ਤੀਜੇ ਨੰਬਰ ਤੇ ਦੇਖੋ ਦਵਾਈਆਂ ਦਾ ਖਰਚਾ ਹੈ। ਗਰਮੀਆਂ ਦੇ ਵਿੱਚ ਕੀ ਹੁੰਦਾ ਵੀ ਅਕਸਰ ਬਿਮਾਰੀਆਂ ਵੱਧ ਜਾਂਦੀਆਂ ਤੇ ਦਵਾਈਆਂ ਦੀ ਵਰਤੋਂ ਵੀ ਤੇ ਦਵਾਈਆਂ ਦੀ ਦੁਰਵਰਤੋਂ ਵੀ ਉਹ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਜਿਵੇਂ ਅਸੀਂ ਦੇਖਿਆ ਪਿੱਛੇ ਜੇ ਹੁਣ ਦੇਖੋ ਪੰਜਾਬ 'ਚ ਬਹੁਤ ਜਗ੍ਹਾ ਤੇ ਗਲਘੋਟੂ, ਮੂੰਹ ਖੁਰ ਦੇ ਜਿਹੜੇ ਕੇਸ ਸੀਗੇ ਜਾਂ ਹੋਰ ਬਿਮਾਰੀਆਂ ਦੇ ਕੇਸ ਦੇਖੇ ਗਏ, ਤਾਂ ਉਹਦੇ ਵਿੱਚ ਕੀ ਹੁੰਦਾ ਵੀ antibiotics ਦੀ ਲੋਕਾਂ ਨੇ ਰੱਜ ਕੇ ਦੁਰਵਰਤੋਂ ਕੀਤੀ, ਖਾਸ ਕਰਕੇ ਕੰਪਨੀਆਂ ਵਾਲਿਆਂ ਦੇ ਮਤਲਬ ਕਿ ਗਲਤ ਪ੍ਰਚਾਰ ਕਰਕੇ। ਸੋ ਖਾਸ ਕਰਕੇ ਜੇ ਆਪਾਂ ਦੋ ਬਿਮਾਰੀਆਂ ਦੀ ਗੱਲ ਕਰ ਲਈਏ, ਇੱਕ ਮੈਸਟਾਈਟਸ ਹੋ ਗਈ ਤੇ ਦੂਜਾ ਆਹ ਜਿਹੜੇ ਗਰਮੀਆਂ ਦੇ ਬੁਖਾਰ ਦੇ ਜਿਹੜੇ ਸਮੱਸਿਆ ਆਉਂਦੀ ਹੈ, ਚਿਚੜਾਂ ਦਾ ਬੁਖਾਰ ਹੁੰਦਾ। ਇਹਦੇ ਵਿੱਚ ਸਾਨੂੰ ਸਹੀ ਦਵਾਈ ਦੀ ਚੋਣ ਕਰਨੀ ਬਹੁਤ ਜ਼ਰੂਰੀ ਹੈ ਔਰ ਉਹਦੇ ਵਾਸਤੇ ਸੀ ਬੀ ਸੀ ਟੈਸਟ ਹੈ, ਜਿਹੜਾ ਕੰਪਲੀਟ ਬਲੱਡ ਕਾਊਂਟ ਟੈਸਟ ਹੈ, ਉਹ ਕਰਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਅਸੀਂ ਜਿੱਥੇ ਵੀ ਕੰਪਲੀਟ ਬਲੱਡ ਕਾਊਂਟ ਟੈਸਟ ਕਰਾ ਕੇ ਤੁਸੀਂ ਆਪਣੇ ਮਾਹਰ ਦੀ ਸਲਾਹ ਨਾਲ ਇਲਾਜ ਕਰਦੇ ਹੋ, ਭਾਵੇਂ ਮੈਸਟਾਈਟਸ ਦੇ ਕੇਸ ਹੋਣ, ਥਣ ਰੋਗ ਦੇ ਕੇਸ ਹੋਣ, ਨੱਬੇ ਪਰਸੈਂਟ ਕੇਸਾਂ 'ਚ ਮੈਸਟਾਈਟਸ ਦੇ ਵੀ ਬਹੁਤ ਵਾਰੀ ਬਹੁਤ ਘੱਟ ਦਵਾਈ ਨਾਲ ਸਰ ਜਾਂਦਾ ਹੈ। ਅਕਸਰ ਇਹ ਕੇਸ ਜਿਹੜੇ ਹੁੰਦੇ ਆ, ਇਹ ਮੈਟਾਬੋਲਿਕ ਹੁੰਦੇ ਆ, ਮਤਲਬ ਕਿ ਸਰੀਰ ਦੇ ਵਿੱਚ ਜਿਹੜੀ ਸਿਸਟਮ ਹੁੰਦਾ ਉਹ 'ਚ ਕੋਈ ਗੜਬੜੀ ਹੋਈ ਹੁੰਦੀ ਹੈ ਜਿਹਦੇ ਕਰਕੇ ਮੈਸਟਾਈਟਸ ਹੁੰਦੇ। ਮੰਨ ਲਓ ਪੇਟ ਦਾ ਤੇਜ਼ਾਬੀਪਣ ਬਹੁਤ ਜ਼ਿਆਦਾ ਹੈ, ਕੀਟੋਸਿਸ ਬਹੁਤ ਜ਼ਿਆਦਾ, ਜਿੱਥੇ ਸ਼ੂਗਰ ਲੈਵਲ ਘਟ ਗਿਆ ਪਸ਼ੂ ਦਾ ਬਹੁਤ ਜ਼ਿਆਦਾ, ਜਾਂ ਫਿਰ ਸਰੀਰ ਦੇ ਵਿੱਚ ਜ਼ਹਿਰੀਲੇ ਤੱਤ ਜਿਹਨੂੰ ਅਸੀਂ ਐਂਡੋਟੌਕਸਿਨ ਕਹਿ ਦਿੰਦੇ ਹਾਂ ਉਹ ਬਹੁਤ ਜ਼ਿਆਦਾ ਬਣ ਰਹੇ ਆ, ਜਾਂ ਉੱਲੀ ਰੋਗ ਵਾਲੇ ਜ਼ਹਿਰੀਲੇ ਤੱਤ ਆ ਉਹ ਬਹੁਤ ਜ਼ਿਆਦਾ ਬਣ ਰਹੇ ਆ, ਜਾਂ ਫਿਰ ਲਘੂ ਤੱਤਾਂ ਦੀ ਘਾਟ ਬਹੁਤ ਜ਼ਿਆਦਾ ਹੋ ਗਈ ਹੈ, ਜਾਂ ਫਿਰ ਪ੍ਰੋਟੀਨ ਦੀ ਮਾਤਰਾ ਜਿਹੜੀ ਹੈਗੀ ਉਹ ਬਹੁਤ ਜ਼ਿਆਦਾ ਹੈ। ਸੋ ਇਹੋ ਜਿਹੇ ਕਾਰਨ ਜਿਹੜੇ ਲੱਭਣੇ ਜ਼ਰੂਰੀ ਹੁੰਦੇ ਆ, ਬਜਾਏ ਕਿ ਇਹ ਵੀ ਅਸੀਂ ਅੱਖਾਂ ਮੀਚ ਕੇ ਜਿਹੜੇ ਆ ਟੈਜੋ ਹੋ ਗਏ, ਸਲਵੈਕਟਮ ਹੋ ਗਏ, ਜਿਹੜੇ ਹੋ ਗਏ ਇੱਦਾਂ ਦੇ ਜਿਹੜੇ ਹੈਗੇ, ਜਿਹੜੇ ਲੌਂਗ ਐਕਟਿੰਗ ਦੇ ਨਾਂ ਤੇ ਪੰਜ ਪੰਜ ਦਿਨ ਦੇ ਅਸੀਂ ਕਹਿੰਦੇ ਪੰਜ ਦਿਨ ਅਸਰ ਕਰਦੀ ਹੈ ਦਵਾਈ, ਇਹ ਜਿਹੜਾ ਕੁਝ ਵੇਚਿਆ ਜਾ ਰਿਹਾ ਇਹ ਬੜਾ ਖਤਰਨਾਕ ਹੈ ਪਸ਼ੂਆਂ ਦੀ ਸਿਹਤ ਵਾਸਤੇ ਵੀ, ਪਸ਼ੂ ਪਾਲਕ ਦੀ ਜੇਬ ਵਾਸਤੇ ਵੀ, ਦੁੱਧ ਦੀ ਕੁਆਲਿਟੀ ਵਾਸਤੇ ਵੀ ਤੇ ਜਿਹੜਾ ਦੁੱਧ ਪੀ ਰਿਹਾ ਉਹਦੀ ਸਿਹਤ ਵਾਸਤੇ ਵੀ, ਔਰ ਸਭ ਤੋਂ ਜਿਹੜੀ ਖਤਰਨਾਕ ਹੈ ਵਾਤਾਵਰਨ ਵਾਸਤੇ ਵੀ, ਜਿਹੜਾ ਅਸੀਂ ਇੰਨਾ ਜ਼ਿਆਦਾ ਇਹ ਜ਼ਹਿਰੀਲੇ ਜਿਹੜੇ ਹੈਗੇ ਇਹ ਦਵਾਈਆਂ ਦੀ ਵਰਤੋਂ ਵਧਾ ਰਹੇ ਹਾਂ ਜਿਹੜੀ। ਉਸ ਤੋਂ ਇਲਾਵਾ ਦੇਖੋ ਇੱਕ ਵੱਡਾ ਮਸਲਾ ਜਿਹੜਾ ਦਵਾਈਆਂ ਦੇ ਵਿੱਚ ਹੀ ਆ ਜਾਂਦਾ, ਉਹ ਹੈਗਾ ਟੌਨਿਕਸ ਜਿਹੜੇ ਹੈਗੇ, ਭਾਵੇਂ ਕੈਲਸ਼ੀਅਮ ਦੀਆਂ ਢੋਲੀਆਂ ਹੋਣ, ਵਿਟਾਮਿਨ ਐਚ ਦੀਆਂ ਢੋਲੀਆਂ ਹੋਣ, ਲਿਵਰ ਟੌਨਿਕ ਹੋਣ, ਜਾਂ ਅੱਜ ਕੱਲ੍ਹ ਲੰਪੀ ਬਿਮਾਰੀ ਤੋਂ ਬਾਅਦ ਹਰਬਲ ਟੌਨਿਕ ਆ ਗਏ ਬਹੁਤ ਜ਼ਿਆਦਾ, ਜਾਂ ਜਿਹੜੀ ਭੁੱਖ ਦੀਆਂ ਵਧਾਉਣ ਦੀਆਂ ਦਵਾਈਆਂ ਦੇ ਜਿਹੜੇ ਹੈਗੇ ਢੋਲੀਆਂ ਆਉਣ ਲੱਗ ਗਈਆਂ ਭੁੱਖ ਵਧਾਉਣ ਵਾਸਤੇ। ਇਹ ਜੁਗਾਲੀ ਕਰਨ ਵਾਲੇ ਪਸ਼ੂ ਨੇ, ਇਹਨਾਂ 'ਚ ਦਵਾਈਆਂ ਦੀ ਕਦੇ ਜ਼ਰੂਰਤ ਨਹੀਂ ਹੁੰਦੀ ਹੈਗੀ। ਸਿਰਫ ਚੰਗੀ ਕੁਆਲਿਟੀ ਦਾ ਮਿਨਰਲ ਮਿਕਸਚਰ ਤੇ ਕੁਛ ਜ਼ਰੂਰੀ ਤੱਤ ਜਿਨ੍ਹਾਂ ਦੀ ਆਪਾਂ ਗੱਲ ਕਰਦੇ ਹੁੰਦੇ ਆ, ਜਿਵੇਂ ਪਾਊਡਰ ਫਾਰਮ 'ਚ ਬਾਇਓਟਿਨ ਹੈ, ਨਾਇਆਸਿਨ ਹੈ, ਅਮਾਈਨੋ ਐਸਿਡ ਨੇ, ਮਿਥਿਓਨਿਨ ਤੇ ਜਿਹੜਾ ਲਾਈਸਿਨ ਹੈ, ਤੇ ਜਾਂ ਹੋਰ ਜਿਹੜੇ ਜ਼ਰੂਰੀ ਤੱਤ ਹੈਗੇ, ਉਹ ਪਾਊਡਰ ਫਾਰਮ 'ਚ ਹੀ ਸਸਤੇ ਪੈਂਦੇ ਆ, ਜਾਂ ਵਿਟਾਮਿਨ ਹੈਗੇ ਜਿਹੜੇ, ਹਨਾ। ਸੋ ਉਹਨਾਂ ਦੀ ਜਿਵੇਂ ਹੁਣ ਹੋਰ ਵੱਡੇ ਤੱਤ ਹੋ ਗਏ, ਜਿਵੇਂ ਗਰਮੀ ਆ ਗਈ, ਸੋਡੀਅਮ ਪੋਟਾਸ਼ੀਅਮ ਹੈ, ਜਿਵੇਂ ਆਪਾਂ ਇਹਦੀ ਗੱਲ ਕਰਦੇ ਹਾਂ, ਇਹ ਪਾਊਡਰ ਫਾਰਮ 'ਚ ਹੀ ਦੇਣੇ ਚਾਹੀਦੇ ਆ। ਸਭ ਤੋਂ ਵਧੀਆ ਭੁੱਖ ਵਾਲੀ ਦਵਾਈ ਜਿਹੜੀ ਹੈਗੀ ਜੁਗਾਲੀ ਕਰਨ ਵਾਲੇ ਪਸ਼ੂਆਂ ਵਾਸਤੇ, ਉਹ ਜਿਹੜਾ ਹੈਗਾ ਲਾਈਵ ਯੀਸਟ ਦਸ ਗ੍ਰਾਮ ਰੋਜ਼ ਦਾ, ਬਫਰ ਘੱਟੋ ਘੱਟ ਸੌ ਗ੍ਰਾਮ, ਜੇ ਜ਼ਿਆਦਾ ਪਸ਼ੂ ਮਤਲਬ ਕਿ FEED ਖਾ ਰਿਹਾ ਤਾਂ ਉਸ ਹਿਸਾਬ ਨਾਲ ਡੇਢ ਸੌ ਦੋ ਸੌ ਗ੍ਰਾਮ ਤੱਕ, ਔਰ ਤੀਜੇ ਨੰਬਰ ਤੇ ਜਿਹੜਾ ਹੈਗਾ ਤੀਹ ਚਾਲੀ ਗ੍ਰਾਮ ਜਾਂ ਪੰਜਾਹ ਗ੍ਰਾਮ ਤੱਕ toxin binder. Live yeast, buffer ਤੇ ਟੌਕਸਿਨ ਬਾਈਂਡਰ, ਇਹ ਸਭ ਤੋਂ ਵਧੀਆ ਭੁੱਖ ਵਾਲੀ ਦਵਾਈ ਹੈ, ਇਹੀ ਸਾਨੂੰ ਦੇਣੀ ਚਾਹੀਦੀ ਹੈ, ਇਹਦੇ ਨਾਲ ਹੀ ਸਾਡਾ ਹੋਣਾ। ਜਿਹੜੇ ਮਹਿੰਗੇ ਮਿਨਰਲ ਮਿਕਸਚਰ ਅਸੀਂ ਦੇ ਰਹੇ ਹਾਂ, ਉਹਦੇ ਨਾਲ ਸਾਡੇ ਮਸਲੇ ਹੱਲ ਨਹੀਂ ਹੋ ਰਹੇ ਹੈਗੇ। ਮਿਨਰਲ ਮਿਕਸਚਰ ਦੇ ਵਿੱਚ ਕੀ ਹੁੰਦਾ, ਦੇਖੋ ਪਹਿਲੀ ਗੱਲ ਇਹ ਹੈ ਕੁਆਲਿਟੀ ਦਾ ਬਹੁਤ ਵੱਡਾ ਇਸ਼ੂ ਹੈ। ਦੋ ਢਾਈ ਸੌ ਰੁਪਏ ਕਿਲੋ ਦਾ ਮਿਨਰਲ ਲੋਕੀ ਪਾ ਰਹੇ ਹੈ, ਪਰ ਉਹਦੇ ਨਾਲ ਵੀ ਦੇਖੋ ਸਮੱਸਿਆਵਾਂ ਕਿੰਨੀਆਂ ਜ਼ਿਆਦਾ ਵੱਧ ਰਹੀਆਂ। ਤੁਸੀਂ ਚੰਗਾ ਕਿਸੇ ਅਦਾਰੇ ਦਾ ਜਿਹੜਾ ਹੈਗਾ, ਸਰਕਾਰੀ ਅਦਾਰੇ ਦਾ ਮਿਨਰਲ ਮਿਕਸਚਰ ਲੈ ਸਕਦੇ ਹੋ, ਔਰ ਉਹਦੇ ਵਿੱਚ ਕਿਲੋ ਦੇ ਵਿੱਚ ਸੌ ਗ੍ਰਾਮ ਜਿਹੜੇ ਹੈਗੇ ਅੱਠ ਲਘੂ ਤੱਤ ਜਿਨ੍ਹਾਂ ਦੀ ਆਪਾਂ ਗੱਲ ਕਰਦੇ ਹੁੰਦੇ ਆ, ਜ਼ਿੰਕ ਹੈ, ਕਾਪਰ ਹੈ, cobalt, manganese, iodine, iron, chromium ਤੇ ਸਲੀਨੀਅਮ, ਔਰ ਨਾਲ ਜਿਹੜਾ ਵਿਟਾਮਿਨ ਏ ਡੀ ਥ੍ਰੀ ਹੈਗਾ, ਸੋ ਉਹ ਦਸ ਗ੍ਰਾਮ ਉਹ ਤੇ ਸੌ ਗ੍ਰਾਮ ਜਿਹੜਾ ਹੈਗਾ ਇਹ ਵਿੱਚ ਉਹਦੇ ਜੇ ਅਸੀਂ ਪਾ ਲਓਗੇ ਤਾਂ ਤੁਹਾਡਾ ਇਹ ਘਰੇ ਹੀ ਜਿਹੜਾ ਹੈਗਾ ਡੇਢ ਸੌ ਰੁਪਏ ਦੇ ਵਿੱਚ ਬਹੁਤ ਵਧੀਆ ਚਿਲੇਟਡ ਮਿਨਰਲ ਤਿਆਰ ਹੋ ਜਾਏਗਾ। ਔਰ ਇਹਦੀ ਜਿਹੜੀ ਮਾਤਰਾ ਹੋਏਗੀ, ਡੋਜ਼ ਹੋਏਗੀ ਜਿਹੜੀ, ਉਹ ਹੋਏਗੀ ਇੱਕ ਪਸ਼ੂ ਵਾਸਤੇ ਦਸ ਲੀਟਰ ਦੁੱਧ ਜੇ ਦੇ ਰਿਹਾ ਤਾਂ ਸੌ ਗ੍ਰਾਮ, ਜੇ ਵੀਹ ਲੀਟਰ ਦੁੱਧ ਦੇ ਰਿਹਾ ਤਾਂ ਦੋ ਸੌ ਗ੍ਰਾਮ, ਜੇ ਉਸ ਤੋਂ ਜ਼ਿਆਦਾ ਤਾਂ ਫਿਰ ਮਿਨਰਲ ਦੀ ਕੁਆਲਿਟੀ ਵੀ ਸਾਨੂੰ ਹੋਰ ਵਧੀਆ ਬਣਾਉਣੀ ਪਊਗੀ, ਲਘੂ ਤੱਤਾਂ ਦੀ ਮਾਤਰਾ ਵੀ ਵਧਾਉਣੀ ਪਊ ਔਰ ਜਿਹੜੀ ਕੁਆਲਿਟੀ ਜਿਹੜੀ ਹੈਗੀ ਉਹ ਵੀ ਵਧਾਉਣੀ ਪਊ। ਔਰ ਜਿਹੜੇ ਆਪਾਂ ਗੱਲ ਕੀਤੀ ਹੈ ਨਾਇਆਸਿਨ ਹੋ ਗਿਆ, ਬਾਇਓਟਿਨ ਹੋ ਗਿਆ ਜਾਂ ਹੋਰ ਜਿਹੜੇ ਜ਼ਰੂਰੀ ਤੱਤ ਨੇ ਜਿਹੜੇ ਹੈਗੇ, ਉਹਨਾਂ ਦੀ ਮਾਤਰਾ ਤੇ ਕੁਆਲਿਟੀ ਜਿਹੜੀ ਗੁਣਵੱਤਾ ਜਿਹੜੀ ਹੈਗੀ ਉਹ ਵਧਾਉਣੀ ਪਊਗੀ। ਸੋ ਇਹਦੇ ਨਾਲ ਹੀ ਜਿਹੜਾ ਹੈਗਾ ਪਸ਼ੂ ਪਾਲਕ ਦਾ ਜਿਹੜਾ ਹੈਗਾ ਬਹੁਤ ਆਉਣ ਵਾਲੇ ਸਮੇਂ 'ਚ ਬਚਾਅ ਹੋ ਸਕਦਾ ਹੈ।